ਹਾਂਜੀ ਬੇਰੁਜ਼ਗਾਰ ਸਾਥੀਓ, ਅੱਜ ਆਪਣੀ ਮੀਟਿੰਗ ਸੀ, ਤੁਹਾਨੂੰ ਪਤਾ ਹੈ। ਮੀਟਿੰਗ ਸਬ ਕਮੇਟੀ ਨਾਲ ਹੋਈ ਹੈ, ਸਿੱਖਿਆ ਮੰਤਰੀ ਨਾਲ ਹੋਈ ਹੈ, ਸਿੱਖਿਆ ਸਕੱਤਰ ਦੇ ਨਾਲ ਹੋਈ ਹੈ, ਸਿਹਤ ਸਕੱਤਰ ਦੇ ਨਾਲ ਹੋਈ ਹੈ, ਜਿਹਦੇ ਵਿੱਚ ਜਿਹੜਾ ਕੁਝ ਆਪਾਂ ਸਾਰੀਆਂ ਤੁਹਾਡੀਆਂ ਮੰਗਾਂ ਲੈ ਕੇ ਗਏ ਸੀ, ਮੋਰਚੇ ਦੀਆਂ ਮੰਗਾਂ, ਇਕੱਲੇ ਇਕੱਲੀ ਜਥੇਬੰਦੀਆਂ ਦੀਆਂ ਮੰਗਾਂ, ਉਹਨਾਂ ਤੇ ਡਿਟੇਲ 'ਚ ਚਰਚਾ ਹੋਈ ਹੈ। ਇਹਦੇ ਸੰਬੰਧੀ ਆਪਾਂ ਜਿਹੜੀ ਅਗਲੀ ਪਲਾਨਿੰਗ ਹੈ ਉਹਦੀ ਸਾਰੀ ਮੋਰਚੇ ਦੀ, ਸਾਰੀਆਂ ਬੇਰੁਜ਼ਗਾਰ ਜਥੇਬੰਦੀਆਂ ਦੀ ਸਾਂਝੀ ਮੀਟਿੰਗ ਸਤਾਰਾਂ ਤਰੀਕ ਨੂੰ ਐਤਵਾਰ ਵਾਲੇ ਦਿਨ ਸਵੇਰੇ ਗਿਆਰਾਂ ਵਜੇ ਸੰਗਰੂਰ ਕਰਕੇ ਸਾਰਾ ਉਹਦੇ 'ਚ ਆਪਾਂ ਕਨਕਲੂਜਨ ਕੀ ਨਿਕਲਦਾ, ਅੱਗੇ ਆਪਾਂ ਕੀ ਕਰਨਾ ਹੈ, ਕਿਵੇਂ ਮੋਰਚਾ ਲਾਉਣਾ ਹੈ, ਚਲਾਉਣਾ ਹੈ, ਕੀ ਕਰਨਾ ਹੈ, ਅੱਗੇ ਆਪਣਾ ਕੀ ਸਟੈਂਡ ਰਹੂਗਾ, ਇਹ ਸਾਰੀਆਂ ਗੱਲਾਂ ਆਪਾਂ ਉੱਥੇ ਤੈਅ ਕਰਾਂਗੇ। ਕਿਉਂਕਿ ਬਹੁਤਾ ਕੁਝ ਅਜੇ ਬਾਕੀ ਬੇਰੁਜ਼ਗਾਰ ਸਾਥੀਆਂ ਦੇ ਨਾਲ, ਸੂਬਾ ਕਮੇਟੀਆਂ ਦੇ ਨਾਲ, ਮੋਰਚੇ ਨਾਲ ਡਿਸਕਸ ਕਰਨਾ ਬਾਕੀ ਹੈ। ਸਿਹਤ ਦੇ ਨਾਲ ਜਿਹੜੀ ਮੈਂ ਗੱਲ ਕਰਾਂ, ਬਾਕੀ ਸਿੱਖਿਆ ਦੇ ਨਾਲ ਸਾਡੇ ਸਾਥੀ ਕਰਨਗੇ। ਉਮਰ ਹੱਦ ਦੇ ਸੰਬੰਧੀ ਗੱਲ ਹੋਈ ਹੈ ਡਿਟੇਲ ਦੇ ਵਿੱਚ, ਸਿਹਤ ਸਕੱਤਰ ਦੇ ਨਾਲ ਮੀਟਿੰਗ ਹੋਈ ਹੈ ਜਿਹੜੀ ਕਿ ਸਬ ਕਮੇਟੀ ਨੇ ਸਾਨੂੰ ਰੈਫਰ ਕਰਕੇ ਸਿਹਤ ਸਕੱਤਰ ਕੋਲ ਭੇਜਿਆ। ਉਹਦੇ ਵਿੱਚ ਸਾਰੀਆਂ ਖਾਲੀ ਅਸਾਮੀਆਂ ਦੇ ਇਸ਼ਤਿਹਾਰ ਦੀ ਮੰਗ ਕੀਤੀ ਹੈ, ਉਮਰ ਹੱਦ ਛੋਟ ਦੇ ਕੇ ਪਿਛਲੀਆਂ ਭਰਤੀਆਂ ਕੰਪਲੀਟ ਕਰਨ ਦੀ ਮੰਗ ਕੀਤੀ ਹੈ। ਇਹ ਸਾਰਾ ਕੁਝ ਅੱਜ ਦੀਆਂ ਮੀਟਿੰਗਾਂ ਦੇ ਵਿੱਚ ਹੋਇਆ। ਤੁਹਾਨੂੰ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਸੂਬਾ ਕਮੇਟੀ ਦੇ ਬੇਰੁਜ਼ਗਾਰ ਤੇ ਸੰਪਰਕ ਕਰੋ ਕਿ ਐਤਵਾਰ ਸਤਾਰਾਂ ਤਰੀਕ ਨੂੰ ਸੰਗਰੂਰ ਸਾਰੇ ਮੋਰਚੇ ਦੀ ਮੀਟਿੰਗ ਕਰਕੇ, ਸਾਰੀਆਂ ਜਥੇਬੰਦੀਆਂ ਦੀ ਮੀਟਿੰਗ ਕਰਕੇ ਅਗਲੀ ਪਲਾਨਿੰਗ ਆਪਾਂ ਉੱਥੇ ਕਰਾਂਗੇ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲੋਂ।
ਜਿਸ ਤਰ੍ਹਾਂ ਕਿ ਸਾਥੀਓ ਢਿੱਲਵਾਂ ਜੀ ਨੇ ਸਾਰੀ ਗੱਲ ਦੱਸੀ ਹੈ, ਅੱਜ ਇਹ ਫਰਕ ਜ਼ਰੂਰ ਲੱਗਿਆ ਪਿਛਲੀਆਂ ਮੀਟਿੰਗਾਂ ਨਾ ਹੋਣਾ, ਅੱਜ ਮੀਟਿੰਗਾਂ ਦਾ ਜਿਹੜਾ ਹੈਗਾ ਲਗਾਤਾਰ ਮੀਟਿੰਗਾਂ ਹੋਣਾ। ਪਹਿਲਾਂ ਮੀਟਿੰਗ ਸੂਬਾ ਜਿਹੜੀ ਸਬ ਕਮੇਟੀ ਉਹਦੇ ਨਾਲ ਕੈਬਨਿਟ ਨਾਲ ਹੋਈ, ਫਿਰ ਸਿੱਖਿਆ ਮੰਤਰੀ ਨਾਲ, ਫਿਰ ਜਿਹੜਾ ਹੈਗਾ ਕਮਲ ਕਿਸ਼ੋਰ ਯਾਦਵ ਆਪਣੇ ਜਿਹੜੇ ਸੈਕਟਰੀ ਐਜੂਕੇਸ਼ਨ ਉਹਨਾਂ ਦੇ ਨਾਲ ਹੋਈ ਆ। ਮੀਟਿੰਗਾਂ ਦੇ ਵਿੱਚ ਕਾਫੀ ਲੰਮਾ ਜਿਹੜਾ ਹੈਗਾ ਗੱਲਬਾਤ ਹੋਈ ਹੈ, ਚਰਚਾ ਹੋਈ ਹੈ, ਹਰੇਕ ਮੁੱਦੇ ਤੇ ਹੋਈ ਹੈ। ਉਹਨਾਂ ਨੇ ਚੰਗੀ ਤਰੀਕੇ ਨਾਲ ਆਪਣੀ ਗੱਲਬਾਤ ਸੁਣੀ ਹੈ, ਕੁਛ ਕੁ ਗੱਲਬਾਤ ਉਹਨਾਂ ਨੇ ਵੀ ਆਪਣੇ ਨਾਲ ਕੀਤੀ ਹੈ, ਦੱਸੀ ਹੈ ਜਿਹੜੀ ਹੈਗੀ ਆ। ਉਸ ਤੇ ਆਪਾਂ ਜਿਹੜਾ ਵਿਚਾਰ ਹੈ, ਯਕਦਮ ਇੰਨੀਆਂ ਗੱਲਾਂ ਤੇ ਵਿਚਾਰ ਨਹੀਂ ਕੀਤਾ ਜਾ ਸਕਦਾ। ਸਾਂਝੇ ਵਿਚਾਰ ਅਸੀਂ ਕਰਨ ਦੇ ਲਈ ਐਤਵਾਰ ਇਕੱਠੇ ਹੋ ਰਹੇ ਹਾਂ। ਜਿਹੜੀ ਗੱਲ ਆਪਾਂ ਕਰੀਏ ਐਜੂਕੇਸ਼ਨ ਨਾਲ ਸੰਬੰਧਿਤ, ਤਾਂ ਭਰਤੀ ਦੇ ਲਈ ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ। ਇੱਕੋ ਹੀ ਗੱਲ ਕੀਤੀ ਗਈ ਕਿ ਸਾਨੂੰ ਭਰਤੀ ਚਾਹੀਦੀ ਹੈ ਜਿਹੜੀ ਉਹ ਬਹੁਤ ਵੱਡੀ ਗਿਣਤੀ ਤੇ ਚਾਹੀਦੀ, ਸਾਰੀਆਂ ਜਿਹੜੀਆਂ ਅਸਾਮੀਆਂ ਸਾਰੇ ਵਿਸ਼ਿਆਂ ਦੀਆਂ ਚਾਹੀਦੀਆਂ। ਉਸ ਤੇ ਵਧੀਆ ਵਿਚਾਰ ਜਿਹੜਾ ਵਟਾਂਦਰਾ ਹੋਇਆ ਸਾਰਿਆਂ ਨਾਲ। ਉਸ ਤੋਂ ਬਾਅਦ ਜਿਹੜਾ ਹੈਗਾ ਪਚਵੰਜਾ ਪਰਸੈਂਟ ਦੀ ਸ਼ਰਤ, ਉਸ ਤੇ ਵੀ ਗੱਲ ਹੋਈ ਆ, ਸਾਰਾ ਸਮਝਾਇਆ ਗਿਆ। ਉਹਨਾਂ ਵੱਲੋਂ ਵੀ, ਡਿਪਾਰਟਮੈਂਟ ਵੱਲੋਂ ਵੀ ਆਸ਼ਵਾਸਨ ਦਿੱਤਾ ਗਿਆ ਕਿ ਇਸ ਤੇ ਅਸੀਂ ਏਜੀ ਦੀ ਤੇ ਜਿਹੜਾ ਹੈਗਾ ਹੋਰ ਜਿਹੜੀ ਸਾਨੂੰ ਰਾਏ ਦੀ ਲੋੜ ਹੈ, ਪਰਸੋਨਲ ਦੀ ਲੋੜ ਹੈ, ਉਹ ਅਸੀਂ ਰਾਏ ਲੈਣ ਜਾ ਰਹੇ ਹਾਂ। ਉਸ ਤੇ ਸਾਡੀ ਵਿਚਾਰ ਜਿਹੜੀ ਉਹਨਾਂ ਨਾਲ ਚੱਲ ਰਹੀ ਹੈ ਕਿ ਇਹਦਾ ਕੀ ਕੀਤਾ ਜਾ ਸਕਦਾ। ਉਮਰ ਹੱਦ ਜਿਹੜੀ ਛੋਟ ਹੈ, ਉਸ ਤੇ ਵੀ ਉਹਨਾਂ ਦਾ ਜਿਹੜਾ ਪੋਜ਼ਿਟਿਵ ਰਵੱਈਆ ਸੀਗਾ ਆਪਣਾ, ਪਰ ਇਸ ਗੱਲ ਤੇ ਹਜੇ ਤੱਕ ਸਹਿਮਤੀ ਨਹੀਂ ਬਣੀ ਕਿ ਉਮਰ ਹੱਦ ਦੇਣੀ ਕਿੰਨੀ ਹੈ ਤੇ ਕਿਸ ਤਰੀਕੇ ਨਾਲ ਦੇਣੀ ਹੈ। ਵਿਚਾਰਾਂ ਜਿਹੜੀਆਂ ਹੈਗੀਆਂ ਕਾਫੀ ਲੰਮੀਆਂ ਚੌੜੀਆਂ ਹੋਈਆਂ, ਕਿਉਂਕਿ ਸਬ ਕਮੇਟੀ ਦੇ ਅਲੱਗ ਵਿਚਾਰ ਸੀ, ਸਿੱਖਿਆ ਜਿਹੜਾ ਮੰਤਰੀ ਉਹਦੇ ਨਾਲ ਅਲੱਗ ਗੱਲਬਾਤ ਹੋਈ ਹੈ, ਜਿਹੜਾ ਕਮਲ ਕਿਸ਼ੋਰ ਆਪਣਾ ਸੈਕਟਰੀ ਆ ਉਹਦੇ ਨਾਲ ਅਲੱਗ ਗੱਲਬਾਤ ਹੋਈ ਹੈ। ਸਾਰਿਆਂ ਦਾ ਕੀ ਨਿਚੋੜ ਨਿਕਲਦਾ, ਇਸ ਦੇ ਲਈ ਐਤਵਾਰ ਜਿਹੜਾ ਹੈਗਾ ਸੰਗਰੂਰ ਵਿਖੇ ਇਕੱਠੇ ਹੋ ਕੇ ਫੈਸਲਾ ਕਰਕੇ ਫਿਰ ਹੀ ਅਗਲੀ ਰਣਨੀਤੀ ਲਿਖੀ ਜਾਊ।
ਬਹੁਤ ਹੀ ਸਤਿਕਾਰਯੋਗ ਸਾਥੀਓ, ਤੁਸੀਂ ਸੁਣ ਹੀ ਲਿਆ ਹੈ ਸੁਖਵਿੰਦਰ ਸਿੰਘ ਢਿੱਲਵਾਂ ਤੇ ਰਮਨ ਪ੍ਰਧਾਨ ਜੀ ਨੂੰ। ਸਾਥੀਓ, ਮੀਟਿੰਗਾਂ ਬਹੁਤ ਲੰਬੀਆਂ ਚੱਲੀਆਂ, ਪਹਿਲੇ ਸਬ ਕਮੇਟੀ ਨਾਲ ਮੀਟਿੰਗ ਸੀ, ਫਿਰ ਹਰਜੋਤ ਬੈਂਸ ਨਾਲ ਤੇ ਕਮਲ ਕਿਸ਼ੋਰ ਯਾਦਵ ਨਾਲ। ਮੀਟਿੰਗਾਂ ਦੇ ਵਿੱਚ ਬਹੁਤ ਕੁਝ ਪੋਜ਼ਿਟਿਵ ਵੀ ਨਿਕਲਿਆ ਹੈ। ਤਾਂ ਸਾਥੀਓ, ਵੇਖਦੇ ਹਾਂ, ਪਹਿਲਾਂ ਅਸੀਂ ਇੱਕ ਸਾਂਝੇ ਮੋਰਚੇ ਦੀ ਮੀਟਿੰਗ ਕਰਨ ਜਾ ਰਹੇ ਹਾਂ ਐਤਵਾਰ ਨੂੰ। ਸਾਥੀਓ, ਤੁਸੀਂ ਲਗਭਗ ਸਤਾਰਾਂ ਤਰੀਕ ਤੱਕ ਵੇਟ ਕਰੋ। ਸਤਾਰਾਂ ਤੋਂ ਬਾਅਦ ਵੇਖਦੇ ਹਾਂ ਕੀ ਰਣਨੀਤੀ ਬਣਦੀ ਹੈ। ਉਸ ਤੋਂ ਬਾਅਦ ਜਿਵੇਂ ਅ, ਸਾਰੀ ਸੂਬਾ ਕਮੇਟੀ ਜਾਂ ਫੈਸਲਾ ਕਰੇਗੀ, ਫਿਰ ਅਗਲੀ ਰਣਨੀਤੀ ਤਿਆਰ ਕੀਤੀ ਜਾਵੇਗੀ। ਧੰਨਵਾਦ।